ਕੀ ਨਾਂ ਤੁਹਾਡਾ?
ਚਰਨਜੀਤ ਜੀ।
ਚਰਨਜੀਤ, ਜਿਹੜੀ ਤੁਹਾਡੀ ਘਰ ਵਾਲੀ ਦੱਸ ਰਹੇ ਕਿ ਮੈਂ ਚਰਨਜੀਤ ਦੀ ਵਾਈਫ ਆ ਤੇ ਮੇਰਾ 13 ਸਾਲ ਪਹਿਲਾਂ ਉਹਦੇ ਨਾਲ ਤਲਾਕ ਹੋਇਆ ਸੀ।
ਨਹੀਂ, ਇਹ ਝੂਠ ਹੈ, 17 ਸਾਲ ਹੀ ਹੋਏ।
ਕਦੇ ਤੁਹਾਨੂੰ ਮਿਲੀ ਹੈ ਉਹ?
ਨਾ ਜੀ, ਮੁੜ ਕੇ ਆਈ ਨਹੀਂ।
ਦਰਮਿਆਨ?
ਕਿੰਨਾ ਟਾਈਮ ਹੋਇਆ ਤਲਾਕ ਹੋਏ ਨੂੰ?
17।
ਪਿੰਡ?
ਉਦੋਂ ਤੇ ਜਦੋਂ ਦਾ ਤਲਾਕ ਹੋਇਆ ਜੀ, ਬਠਿੰਡੇ ਹੋਇਆ।
ਠੀਕ।
ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਵੀ ਕੀ ਤੁਹਾਡੇ ਜਿਹੜਾ ਵਾਲੀ ਵਾਰਸ ਕੌਣ ਹੈਗਾ ਤੁਹਾਡੇ ਸੁਖਮਨ ਦਾ, ਉਹਦੇ ਵਿੱਚ ਕੋਈ ਲਾਗਾ ਦੇਗਾ ਹੈਗਾ ਕਿੰਨਾ ਤੁਹਾਡੀ ਪਤਨੀ ਦਾ ਪਹਿਲਾਂ?
ਹਾਂਜੀ। ਨਹੀਂ ਜੀ, ਉਹਦਾ ਕੋਈ ਲੱਗ ਲੱਗ ਨਹੀਂ।
ਕੀ ਨਾਂ ਤੁਹਾਡਾ?
ਚਰਨਜੀਤ ਜੀ।
ਚਰਨਜੀਤ, ਜਿਹੜੀ ਤੁਹਾਡੀ ਘਰ ਵਾਲੀ ਦੱਸ ਰਹੇ ਕਿ ਮੈਂ ਚਰਨਜੀਤ ਦੀ ਵਾਈਫ ਆ ਤੇ ਮੇਰਾ 13 ਸਾਲ ਪਹਿਲਾਂ ਉਹਦੇ ਨਾਲ ਤਲਾਕ ਹੋਇਆ ਸੀ।
ਨਹੀਂ, ਇਹ ਝੂਠ ਹੈ, 17 ਸਾਲ ਹੀ ਹੋਏ।
ਕਦੇ ਤੁਹਾਨੂੰ ਮਿਲੀ ਹੈ ਉਹ?
ਨਾ ਜੀ, ਮੁੜ ਕੇ ਆਈ ਨਹੀਂ।
ਦਰਮਿਆਨ?
ਕਿੰਨਾ ਟਾਈਮ ਹੋਇਆ ਤਲਾਕ ਹੋਏ ਨੂੰ?
17।
ਪਿੰਡ?
ਉਦੋਂ ਤੇ ਜਦੋਂ ਦਾ ਤਲਾਕ ਹੋਇਆ ਜੀ, ਬਠਿੰਡੇ ਹੋਇਆ।
ਠੀਕ।
ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਵੀ ਕੀ ਤੁਹਾਡੇ ਜਿਹੜਾ ਵਾਲੀ ਵਾਰਸ ਕੌਣ ਹੈਗਾ ਤੁਹਾਡੇ ਸੁਖਮਨ ਦਾ, ਉਹਦੇ ਵਿੱਚ ਕੋਈ ਲਾਗਾ ਦੇਗਾ ਹੈਗਾ ਕਿੰਨਾ ਤੁਹਾਡੀ ਪਤਨੀ ਦਾ ਪਹਿਲਾਂ?
ਹਾਂਜੀ। ਨਹੀਂ ਜੀ, ਉਹਦਾ ਕੋਈ ਲੱਗ ਲੱਗ ਨਹੀਂ।
ਕੀ ਨਾਂ ਤੁਹਾਡਾ?
ਚਰਨਜੀਤ ਜੀ।
ਚਰਨਜੀਤ, ਜਿਹੜੀ ਤੁਹਾਡੀ ਘਰ ਵਾਲੀ ਦੱਸ ਰਹੇ ਕਿ ਮੈਂ ਚਰਨਜੀਤ ਦੀ ਵਾਈਫ ਆ ਤੇ ਮੇਰਾ 13 ਸਾਲ ਪਹਿਲਾਂ ਉਹਦੇ ਨਾਲ ਤਲਾਕ ਹੋਇਆ ਸੀ।
ਨਹੀਂ, ਇਹ ਝੂਠ ਹੈ, 17 ਸਾਲ ਹੀ ਹੋਏ।
ਕਦੇ ਤੁਹਾਨੂੰ ਮਿਲੀ ਹੈ ਉਹ?
ਨਾ ਜੀ, ਮੁੜ ਕੇ ਆਈ ਨਹੀਂ।
ਦਰਮਿਆਨ?
ਕਿੰਨਾ ਟਾਈਮ ਹੋਇਆ ਤਲਾਕ ਹੋਏ ਨੂੰ?
17।
ਪਿੰਡ?
ਉਦੋਂ ਤੇ ਜਦੋਂ ਦਾ ਤਲਾਕ ਹੋਇਆ ਜੀ, ਬਠਿੰਡੇ ਹੋਇਆ।
ਠੀਕ।
ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਵੀ ਕੀ ਤੁਹਾਡੇ ਜਿਹੜਾ ਵਾਲੀ ਵਾਰਸ ਕੌਣ ਹੈਗਾ ਤੁਹਾਡੇ ਸੁਖਮਨ ਦਾ, ਉਹਦੇ ਵਿੱਚ ਕੋਈ ਲਾਗਾ ਦੇਗਾ ਹੈਗਾ ਕਿੰਨਾ ਤੁਹਾਡੀ ਪਤਨੀ ਦਾ ਪਹਿਲਾਂ?
ਹਾਂਜੀ। ਨਹੀਂ ਜੀ, ਉਹਦਾ ਕੋਈ ਲੱਗ ਲੱਗ ਨਹੀਂ।
ਕੀ ਨਾਂ ਤੁਹਾਡਾ?
ਚਰਨਜੀਤ ਜੀ।
ਚਰਨਜੀਤ, ਜਿਹੜੀ ਤੁਹਾਡੀ ਘਰ ਵਾਲੀ ਦੱਸ ਰਹੇ ਕਿ ਮੈਂ ਚਰਨਜੀਤ ਦੀ ਵਾਈਫ ਆ ਤੇ ਮੇਰਾ 13 ਸਾਲ ਪਹਿਲਾਂ ਉਹਦੇ ਨਾਲ ਤਲਾਕ ਹੋਇਆ ਸੀ।
ਨਹੀਂ, ਇਹ ਝੂਠ ਹੈ, 17 ਸਾਲ ਹੀ ਹੋਏ।
ਕਦੇ ਤੁਹਾਨੂੰ ਮਿਲੀ ਹੈ ਉਹ?
ਨਾ ਜੀ, ਮੁੜ ਕੇ ਆਈ ਨਹੀਂ।
ਦਰਮਿਆਨ?
ਕਿੰਨਾ ਟਾਈਮ ਹੋਇਆ ਤਲਾਕ ਹੋਏ ਨੂੰ?
17।
ਪਿੰਡ?
ਉਦੋਂ ਤੇ ਜਦੋਂ ਦਾ ਤਲਾਕ ਹੋਇਆ ਜੀ, ਬਠਿੰਡੇ ਹੋਇਆ।
ਠੀਕ।
ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਵੀ ਕੀ ਤੁਹਾਡੇ ਜਿਹੜਾ ਵਾਲੀ ਵਾਰਸ ਕੌਣ ਹੈਗਾ ਤੁਹਾਡੇ ਸੁਖਮਨ ਦਾ, ਉਹਦੇ ਵਿੱਚ ਕੋਈ ਲਾਗਾ ਦੇਗਾ ਹੈਗਾ ਕਿੰਨਾ ਤੁਹਾਡੀ ਪਤਨੀ ਦਾ ਪਹਿਲਾਂ?
ਹਾਂਜੀ। ਨਹੀਂ ਜੀ, ਉਹਦਾ ਕੋਈ ਲੱਗ ਲੱਗ ਨਹੀਂ।
ਕੀ ਨਾਂ ਤੁਹਾਡਾ?
ਚਰਨਜੀਤ ਜੀ।
ਚਰਨਜੀਤ, ਜਿਹੜੀ ਤੁਹਾਡੀ ਘਰ ਵਾਲੀ ਦੱਸ ਰਹੇ ਕਿ ਮੈਂ ਚਰਨਜੀਤ ਦੀ ਵਾਈਫ ਆ ਤੇ ਮੇਰਾ 13 ਸਾਲ ਪਹਿਲਾਂ ਉਹਦੇ ਨਾਲ ਤਲਾਕ ਹੋਇਆ ਸੀ।
ਨਹੀਂ, ਇਹ ਝੂਠ ਹੈ, 17 ਸਾਲ ਹੀ ਹੋਏ।
ਕਦੇ ਤੁਹਾਨੂੰ ਮਿਲੀ ਹੈ ਉਹ?
ਨਾ ਜੀ, ਮੁੜ ਕੇ ਆਈ ਨਹੀਂ।
ਦਰਮਿਆਨ?
ਕਿੰਨਾ ਟਾਈਮ ਹੋਇਆ ਤਲਾਕ ਹੋਏ ਨੂੰ?
17।
ਪਿੰਡ?
ਉਦੋਂ ਤੇ ਜਦੋਂ ਦਾ ਤਲਾਕ ਹੋਇਆ ਜੀ, ਬਠਿੰਡੇ ਹੋਇਆ।
ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਵੀ ਕੀ ਤੁਹਾਡੇ ਜਿਹੜਾ ਵਾਲੀ ਵਾਰਸ ਕੌਣ ਹੈਗਾ ਤੁਹਾਡੇ ਸੰਬੰਧ ਦਾ, ਉਹਦੇ ਵਿੱਚ ਕੋਈ ਲਾਗਾ ਦੇਗਾ ਹੈਗਾ ਕਿੰਨਾ ਤੁਹਾਡੀ ਪਤਨੀ ਦਾ ਪਹਿਲਾਂ?
ਹਾਂਜੀ। ਨਹੀਂ ਜੀ, ਉਹਦਾ ਕੋਈ ਲੱਗ ਲੱਗ ਨਹੀਂ।